ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਇੱਕ ਵਿਲੱਖਣ ਚੀਜ਼ ਜਿਹੜੀ ਆਪਣੇ ਏਰੀਆ ਦੇ ਵਿੱਚ ਲੈ ਕੇ ਆਏ ਆ ਜੀ। G S P company ਦੀ ਜਿਪਸਮ ਹੈ ਜਿਹੜੀ, ਉਹ ਹੁਣ ਆਪਣੇ ਇਲਾਕੇ ਦੇ ਵਿੱਚ ਲੰਬੀ ਦੇ ਨੇੜੇ ਪਿੰਡ ਮਹਿਣਾ ਦੇ ਵਿੱਚ ਮਿਲਣ ਲੱਗ ਗਈ ਹੈ ਦੋਸਤੋ। ਤੇ ਮਹਿਣਾ ਤੋਂ ਸਾਡੇ ਨਾਲ ਸਪੈਸ਼ਲੀ ਬਾਈ ਜਸਕਰਨ ਸਿੰਘ ਹੋਰੀ ਮਿਲੇ ਆ ਜੀ ਅੱਜ। ਜਸਕਰਨ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਕਦੋਂ ਤੋਂ ਜਿਹੜਾ ਜਿਪਸਮ ਦਾ ਸ਼ੁਰੂ ਕੀਤਾ ਜੀ ਇੱਥੇ ਮਹਿਣੇ ਦੇ ਵਿੱਚ?
ਇਹ ਜੀ ਅਸੀਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ ਸੀਗਾ ਬਾਈ ਜੀ, ਤੇ ਇਹ ਚੰਗਾ ਹੁੰਗਾਰਾ ਮਿਲਣ ਕਰਕੇ, ਜ਼ਿਮੀਦਾਰ ਕਿਸਾਨ ਭਰਾਵਾਂ ਨੂੰ ਚੰਗੇ ਰਿਜ਼ਲਟ ਆਉਣ ਕਰਕੇ ਇਹਨੂੰ ਅਸੀਂ ਵੱਡੇ ਪੱਧਰ ਤੇ ਲੈ ਕੇ ਆਏ ਜੀ। ਤਾਂ ਇਹਦੇ ਮੰਨ ਲਓ ਕਿਸਾਨਾਂ ਦੇ ਚੰਗੇ ਰਿਜ਼ਲਟ ਆਏ ਜੀ, ਕਣਕ ਦੇ ਵਿੱਚ ਵੀ ਬਹੁਤ ਵਧੀਆ ਆਏ ਤੇ ਹੁਣ ਲੋਕਾਂ ਨੇ ਝੋਨੇ 'ਚ ਪਾਇਆ ਜੀ ਇਹਨੂੰ। ਤੇ ਖਾਸ ਕਰਕੇ ਸਬਜ਼ੀਆਂ ਵਾਲੇ ਕਿਸਾਨਾਂ ਨੇ ਜਾਂ ਆਲੂ ਵਾਲਿਆਂ ਨੇ ਤਾਂ ਬਹੁਤ ਇਹਨੂੰ ਸਲਾਹਿਆ ਜੀ। ਬਹੁਤ ਉੱਚ ਕੁਆਲਿਟੀ ਦਾ ਜਿਪਸਮ ਹੈ ਜੀ ਇਹ, ਜੋ ਕਿ ਪਿੰਡ ਮਹਿਣੇ 'ਚ ਅਸੀਂ ਸਟੋਰ ਬਣਾਇਆ ਹੋਇਆ ਜੀ, ਜੋ ਕਿ ਮਲੋਟ ਤੋਂ ਡੱਬਵਾਲੀ ਰੋਡ ਤੇ ਸਥਿਤ ਹੈ ਜੀ।
ਸਾਡੇ ਨਾਲ ਸਾਡੇ ਨਾਲ ਬਾਈ ਗੁਰਪ੍ਰੀਤ ਹੋਰੀ ਹੈ ਜਿਹੜੇ ਕੰਪਨੀ ਦੇ ਵਿੱਚੋਂ ਡਾਇਰੈਕਟ ਜਿਹੜੀ ਲੋਕਾਂ ਨੂੰ ਜਾਗਰੂਕ ਕਰਦੇ ਆ ਇਹਦੇ ਬਾਰੇ ਤੇ ਕੰਪਨੀ ਦੇ ਵਿੱਚ ਹੀ ਆਪਦੀ ਜੌਬ ਕਰਦੇ ਆ, ਜਿਹੜਾ ਸਾਰਾ ਸਿਸਟਮ ਆਪਣੇ ਇਲਾਕੇ ਦਾ ਇਹ ਦੇਖਦੇ ਆ ਜੀ ਕਈ ਜ਼ਿਲ੍ਹਿਆਂ ਦਾ। ਗੁਰਪ੍ਰੀਤ ਜੀ, ਸਵਾਗਤ ਹੈ ਤੁਹਾਡਾ। ਤੁਸੀਂ ਆਪਣੀ ਕੰਪਨੀ ਬਾਰੇ ਕੁਝ ਦੱਸੋ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਹੀ ਸਵਾਗਤ ਹੈ। ਤੁਹਾਡਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਇਹ ਆਪਣੇ ਪੂਰੇ ਹੀ ਪੰਜਾਬ 'ਚ ਡੀਲਰ ਹੈਗੇ ਆਪਣੇ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰਮੀਤ ਕੁਮਾਰ ਜੀ ਦਾ, ਜਿਨ੍ਹਾਂ ਨੂੰ ਆਪਾਂ ਨੂੰ ਬਹੁਤ ਹੀ ਉੱਚ ਕੁਆਲਿਟੀ ਦਾ ਜਿਪਸਮ ਦਿੱਤਾ ਹੈ। ਜਿਪਸਮ ਹੋਰ ਵੀ ਕੰਪਨੀਆਂ ਦਾ ਆਈ ਜਾਂਦਾ ਹੈ, ਉਹਨਾਂ ਦਾ ਕੋਈ ਰਿਜ਼ਲਟ ਨਹੀਂ ਗਾ ਲੋਕਾਂ।
ਜਿਵੇਂ ਬਾਈ ਜੀ ਪਹਿਲਾਂ ਆਮ ਹੀ ਇਹ ਹੁੰਦਾ ਸੀ ਵੀ ਇਹਨੂੰ ਐਜ਼ ਏ ਚੂਨਾ ਹੀ ਮੰਨਿਆ ਜਾਂਦਾ ਸੀ ਤੇ ਟਰੱਕਾਂ ਟਰਾਲੀਆਂ 'ਚ ਆਉਂਦਾ ਸੀ।
ਹਾਂ।
ਇਹ ਫਿਰ ਕਦੋਂ ਸ਼ੁਰੂ ਹੋਇਆ ਵੀ ਇਹ ਗੱਟਿਆਂ ਦੇ ਵਿੱਚ, ਇਹਨੂੰ ਗੱਟਿਆਂ 'ਚ ਪਾਉਣ ਦੀ ਕੀ ਲੋੜ ਪਈ?
ਬਾਈ ਜੀ, ਲੋੜ ਐ ਪਈ ਵੀ ਕਿਸਾਨ ਵੀਰ ਉੱਥੋਂ ਡਾਇਰੈਕਟ ਟਰੱਕ ਭਰਾ ਲੈਂਦੇ ਸੀਗੇ, ਟਰੱਕ ਭਰਾ ਕੇ ਕਿਸਾਨ ਆਪਦੇ ਖੇਤ ਚ ਲਵਾ ਲੈਂਦੇ ਸੀ। ਉਹਨਾਂ ਨੂੰ ਔਖਿਆਈ ਇਹ ਆਉਂਦੀ ਸੀਗੀ ਵੀ ਉਹਨਾਂ ਨੂੰ ਡਲੇ ਭੰਨਣ 'ਚ ਵੀ ਦਿੱਕਤ ਆਉਂਦੀ ਸੀ, ਉਹਦੇ 'ਚ ਵੀ ਮਿੱਟੀ ਦੀ ਵੀ ਮਾਤਰਾ ਆਉਂਦੀ ਸੀ। ਹੁਣ ਇਹਨੂੰ ਸ਼ੋਧ ਕੇ, ਪਿਓਰ ਪੀਸ ਕੇ ਇਹਨੂੰ ਸੱਤਰ ਪਰਸੈਂਟ ਕੁਆਲਿਟੀ ਆਪਾਂ ਹੁਣ ਜ- ਕਿਸਾਨ ਵੀਰਾਂ ਨੂੰ ਦੇਈ ਜਾਂਦੇ ਆ। ਜਿਹੜੇ ਹੋਰ ਕੰਪਨੀਆਂ ਵਾਲੇ ਜਿਪਸਮ ਦੇਈ ਜਾਂਦੇ ਆ, ਉਹ ਕੋਈ ਜਿਪਸਮ ਦੇ ਨਾਮ ਤੋਂ ਐਵੇਂ ਬਦਨਾਮ ਕਰੀ ਜਾਂਦੇ ਆ ਜਿਪਸਮ ਨੂੰ, ਕੋਈ ਜਿਪਸਮ ਨਹੀਂ ਦੇ ਰਹੇ ਉਹ।
ਅੱਛਾ, ਕੰਪੈਰੀਜ਼ਨ ਦੀ ਗੱਲ ਕਰੀਏ, ਜਿਹੜੀਆਂ ਅਨਦਰ ਜਿਪਸਮ ਆਉਂਦੀ ਹੈ ਜਾਂ ਜਿਹੜੀ ਲੂਜ਼ ਆਉਂਦੀ ਹੈ, ਜਾਂ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦੇ, ਉਹਨਾਂ ਨਾਲੋਂ ਤੁਹਾਡਾ ਜਿਹੜਾ ਰਿਜ਼ਲਟ ਦਾ ਕਿੰਨਾ ਕੁ ਫਰਕ ਹੈ?
ਜੀ। ਵੀ ਰਿਜ਼ਲਟ ਦਾ ਤੁਸੀਂ ਲਾ ਲਓ ਵੀ ਹੁਣ ਸੱਤਰ ਪਰਸੈਂਟ ਦੀ ਜੇ ਗੱਲ ਕਰੀਏ, ਆਪਣਾ ਉਹਨਾਂ ਆਪਣਾ ਸੱਤਰ ਪਰਸੈਂਟ ਰਿਜ਼ਲਟ ਰਹੂਗਾ, ਉਹਨਾਂ ਦਾ ਤੀਹ ਪਰਸੈਂਟ ਰਿਜ਼ਲਟ ਰਹੂਗਾ।
ਤੁਸੀਂ ਅੱਜ ਮੇਲੇ 'ਚ ਆਏ ਹੋ, ਕਿਸਾਨ ਮੇਲਾ ਮਲੋਟ ਦੇ ਵਿੱਚ ਬਹੁਤ ਵੱਡਾ ਜਿਹੜਾ ਆਰਗੇਨਾਈਜ਼ ਕੀਤਾ ਗਿਆ ਹੈਗਾ ਇੱਥੇ ਇੱਕ ਮੇਲਾ ਕਮੇਟੀ ਵੱਲੋਂ, ਇੱਥੇ ਤੁਸੀਂ ਕਿਸਾਨਾਂ ਨੂੰ ਮਿਲਿਓ, ਕੀ ਹੁੰਗਾਰਾ ਮਿਲਿਆ ਤੁਹਾਨੂੰ ਜਿਪਸਮ ਬਾਰੇ?
ਬਾਈ ਜੀ, ਬਹੁਤ ਹੀ ਵਧੀਆ, G S P ਨੂੰ ਲੈ ਕੇ ਬਹੁਤ ਹੀ ਵਧੀਆ ਰੁਝਾਨ ਹੈ ਲੋਕਾਂ ਦਾ, ਤੇ ਜਿਹੜਾ ਕਿਸਾਨ ਵੀਰਾਂ ਨੇ ਪਾਇਆ, ਉਹਨਾਂ ਨੇ ਦੱਸਿਆ ਰਿਸਪੌਂਸ ਵੀ ਆਪਣੇ G S P mines and minerals ਤੇ ਜਾ ਕੇ ਚੈਨਲ ਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਆਪਾਂ ਬਹੁਤ ਹੀ ਕਿਸਾਨ ਵੀਰਾਂ ਦੀਆਂ ਵੀਡੀਓ ਪਾਈਆਂ ਤੇ ਉਹਨਾਂ ਦੇ ਬਹੁਤ ਹੀ ਵਧੀਆ ਰੁਝਾਨ ਰਹੇ ਆ। ਉਹ ਕਹਿ ਰਹੇ ਆ ਵੀ ਅਸੀਂ ਜੇ ਸਾਡੇ ਤੋਂ ਬਾਈ ਚਾਂਸ ਕੁਦਰਤੀ ਸਾਨੂੰ ਨਹੀਂ ਮਿਲਿਆ, ਪਹਿਲੀ ਗੱਲ ਤਾਂ ਸਾਡੇ ਨਾਲ ਕੰਟੈਕਟ ਕਰਨ, ਜੇ ਨਹੀਂ ਮਿਲਦਾ ਉਹ ਅਸੀਂ ਡਾਇਰੈਕਟ ਉਹਨਾਂ ਦੀ ਸਪਲਾਈ ਕਰਾ ਦੇਵਾਂਗੇ। ਤੇ ਕਿਸਾਨ ਵੀਰ ਜਿੱਥੋਂ ਮਰਜ਼ੀ ਇਹ ਪੰਜਾਬ ਚੋਂ, ਰਾਜਸਥਾਨ ਤੋਂ, ਜਿੱਥੋਂ ਮਰਜ਼ੀ ਇਹ ਉਪਲਬਧ ਕਰਾ ਸਕਦੇ ਆ।
ਅੱਛਾ ਬਾਈ ਜੀ, ਬਾਕੀ ਚੀਜ਼ਾਂ ਠੀਕ ਹੈ, ਹਰ ਇਲਾਕੇ ਖਿੱਤੇ ਦੀ ਜਿਹੜੀ ਫਸਲ ਅਲੱਗ ਹੁੰਦੀ ਹੈ।
ਜੀ।
ਜੇ ਆਪਾਂ ਗੱਲ ਕਰੀਏ ਜਿੱਥੇ ਆਪਾਂ ਬੈਠੇ ਹਾਂ, ਮਲੋਟ ਦੀ ਜਿਹੜੀ ਧਰਤੀ ਹੈ, ਹੁਣ ਮੌਜੂਦਾ ਜਿਹੜੀ ਇੱਥੇ ਝੋਨੇ ਦੀ ਜਿਹੜੀ ਸਭ ਤੋਂ ਵੱਧ ਫਸਲ ਜਿਹੜੀ ਲਾਈ ਗਈ ਹੈ ਕਿਸਾਨਾਂ ਦੁਆਰਾ, ਜੇ ਇਸ ਤੋਂ ਬਾਅਦ ਕਣਕ ਹੋਣੀ ਹੈ, ਕਣਕ ਤੇ ਝੋਨੇ ਵਾਸਤੇ ਤੁਸੀਂ ਸਪਸ਼ਟ ਦੱਸੋ ਵੀ ਇਹਦੀ ਜਿਹੜੀ ਸਹੀ ਮਾਤਰਾ ਕਿੰਨੀ ਹੋਣੀ ਚਾਹੀਦੀ ਹੈ ਜੀ?
ਜੀ। ਇਹ ਬਾਈ ਜੀ ਸਹੀ ਵਾਹਣ ਹੈ, ਜੇ ਸਹੀ ਵਾਹਣ ਦੀ ਸਥਿਤੀ ਪਈ ਹੈ, ਆਪਣੇ ਪੀਐਚ ਲੈਵਲ ਮੇਨਟੇਨ ਹੈ, ਜੇ ਰੋੜ ਹੈ ਨਹੀਂ ਵਾਹਣ 'ਚ ਵੀ ਆਪਾਂ ਨੂੰ ਐਂ ਲੱਗਦਾ ਵੀ ਫਸਲ ਉਠਾ ਜਾਂ ਨਹੀਂ ਦੇ ਰਹੀਗੀ, ਉਹਦੇ 'ਚ ਆਪਾਂ ਮਿਨੀਮਮ ਤਿੰਨ ਤੋਂ ਚਾਰ ਗੱਟੇ ਪਾ ਸਕਦੇ ਹਾਂ। ਜੇ ਆਪਾਂ ਨੂੰ ਲੱਗਦਾ ਵੀ ਆਪਣੇ ਪੀਐਚ ਲੈਵਲ ਹਾਈ ਹੋ ਗਿਆ, ਵਾਹਣ ਦੇ ਵਿੱਚ ਰੋੜ ਹੈ, ਪਾਂਡੋ ਵਾਲਾ ਵਾਹਣ ਬਣ ਗਿਆ ਵੀ ਵਾਹਣ ਪਾਣੀ ਨਹੀਂ ਪੀ ਰਿਹਾਗਾ, ਤੇ ਉਹਦੇ 'ਚ ਆਪਾਂ ਛੇ ਤੋਂ ਸੱਤ ਗੱਟੇ ਪਾ ਸਕਦੇ ਹਾਂ।
ਜਿਵੇਂ ਬਾਈ ਜੀ ਸਾਡੇ ਇਲਾਕੇ ਦੇ ਵਿੱਚ, ਜਿਵੇਂ ਮਲੋਟ ਇਲਾਕੇ 'ਚ ਵੱਡੀ ਸਮੱਸਿਆ ਜਿਹੜੀ ਆਈ ਸੀ ਪਿਛਲੇ ਸਮੇਂ 'ਚ ਜਾਂ ਪਿਛਲੇ ਦਹਾਕਿਆਂ ਤੋਂ, ਜਿਹੜੀ ਸੇਮ ਦੀ ਸਮੱਸਿਆ ਸੀ, ਸੇਮ ਕਰਕੇ ਜਿਹੜਾ ਸਾਰੀਆਂ ਜ਼ਮੀਨਾਂ ਦਾ ਪੀਐਚ ਲੈਵਲ ਖਰਾਬ ਹੋ ਗਿਆ ਸੀ, ਭਾਵ ਪੀਐਚ ਲੈਵਲ ਉੱਪਰ ਉੱਪਰ ਚਲਾ ਗਿਆ ਸੀਗਾ।
ਜੀ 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 ਜੀ
ਉਹਨਾਂ ਚੀਜ਼ਾਂ ਨੂੰ ਇਹ ਮਤਲਬ ਰੈਗੂਲਰ ਹੀ ਕਿਸਾਨਾਂ ਨੂੰ ਹਰ ਸਾਲ ਪਾਉਣੀ ਪਊਗੀ ਜਾਂ ਮੰਨ ਲਓ ਦੋ ਸਾਲ ਤਿੰਨ ਸਾਲ ਪਾਉਣ ਤੋਂ ਬਾਅਦ ਉਹ ਪੀਐਚ ਲੈਵਲ ਮੇਨਟੇਨ ਰਹਿਣ ਲੱਗ ਜੂਗਾ?
ਜੀ ਨਹੀਂ, ਪੰਜ ਤੋਂ ਛੇ ਗੱਟੇ ਕਿਸਾਨ ਵੀਰ ਹਰ ਸਾਲ ਪਾਉਣ ਤੇ ਇਹਦੇ ਕਰਕੇ ਜਿਹੜਾ ਪੀਐਚ ਲੈਵਲ ਆ ਮੇਨਟੇਨ ਰਹੂਗਾ। ਪੰਜ ਛੇ ਗੱਟੇ ਪੰਜ ਛੇ ਗੱਟੇ ਆਏ ਸਾਲ ਪਾਉਣ ਕਿਸਾਨ ਵੀਰ, ਫੇਰ ਹੀ ਪੀਐਚ ਮੇਨਟੇਨ ਰਹੂਗਾ, ਨਹੀਂ ਤਾਂ ਜੇ ਆਪਾਂ ਪਾਉਣੋਂ ਛੱਡ ਦਾਂਗੇ ਪੀਐਚ ਲੈਵਲ ਫੇਰ ਹਾਈ ਹੋ ਜਾਣਾ।
ਜੇ ਆਪਾਂ ਵੈਸੇ ਗੱਲ ਕਰੀਏ ਕਿ ਪੀਐਚ ਲੈਵਲ ਨੂੰ ਮੇਨਟੇਨ ਕਰਦਾ ਹੈ, ਰੋੜਾਂ ਵਾਲੀ ਜ਼ਮੀਨ ਨੂੰ ਜਿਹੜੀ ਪੋਲੀ ਕਰਦਾ, ਜਾਂ ਜਿੱਥੇ ਪਾਣੀ ਖੜਦਾ ਚੀਕਣੀ ਮਿੱਟੀ ਹੋ ਚੁੱਕੀ ਹੈ ਉੱਥੇ ਪਾਣੀ ਖੜਨ ਦੀ ਸਮੱਸਿਆ ਨੂੰ ਘੱਟ ਕਰਦਾ, ਹੋਰ ਇਹਦੇ ਕੀ ਕੀ ਫਾਇਦੇ ਆ ਜਿਹੜੇ ਡਾਇਰੈਕਟ ਕਿਸਾਨ ਵੀਰ ਨੂੰ ਮੰਨ ਲਓ ਇਸ ਸਾਲ ਉਹਨੇ ਪਾਈ ਹੈ ਜਿਪਸਮ, ਤਾਂ ਉਸੇ ਹੀ ਸਾਲ ਉਹਦੇ ਝਾੜ ਦੇ ਵਿੱਚ ਕੀ ਫਰਕ ਹੈ ਜਾਂ ਹੋਰ ਉਹਨੂੰ ਕੀ ਕੀ ਇਹਦੇ ਫਾਇਦੇ ਮਿਲਦੇ ਆ?
ਜੀ। ਜਾਂ ਝਾੜ ਦਾ ਤਾਂ ਅੱਧੋ ਅੱਧੀ ਦਾ ਤੁਸੀਂ ਫਰਕ ਲਾ ਲਓ ਵੀ ਇਹਦਾ ਕੁਆਂਟਲ ਦੋ ਕੁਆਂਟਲ ਦਾ ਫਰਕ ਰਹੂਗਾ। ਜ਼ਿਮੀਂਦਾਰ ਦੱਸਦੇ ਆ ਵੀ ਜਿਹੜੀ ਸਥਿਤੀ ਅੱਜ ਦੇ ਟਾਈਮ ਝੋਨੇ ਦੀ ਖੜੀ ਹੈ, ਕਿਸਾਨ ਵੀਰ ਕਹਿੰਦੇ ਆ ਵੀ ਅਸੀਂ ਕਣਕ 'ਚ ਵੀ ਪਾਵਾਂਗੇ, ਕਣਕ 'ਚ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਰਿਹਾ ਸੀਗਾ, ਤੇ ਇਹਦੇ ਕੁਆਂਟਲ ਡੇਢ ਕੁਆਂਟਲ ਦਾ ਝਾੜ ਦਾ ਮਾਮੂਲੀ ਮਾਮੂਲੀ ਗੱਲ ਆ ਵੀ ਫਰਕ ਰਹੂਗਾ ਰਹੂਗਾ।
ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਬਾਈ ਜੀ ਇਹਦੇ ਰੇਟ ਬਾਰੇ। ਜਿਹੜਾ ਇਹਦਾ ਰੇਟ ਹੈ, ਜਿਵੇਂ ਬਾਈ ਹੋਰਾਂ ਕੋਲੇ ਡੰਪ ਹੈ, ਕਿਸੇ ਨੇ ਉੱਥੋਂ ਲੈਣੀ ਹੈ, ਕੋਈ ਕਿਸਾਨ ਵੀਰ ਉੱਥੇ ਲੈਣ ਜਾਂਦਾ ਤਾਂ ਇਹਦਾ ਕੀ ਰੇਟ ਜਿਹੜਾ ਤੁਹਾਡੀ ਕੰਪਨੀ ਦੁਆਰਾ ਨਿਰਧਾਰਿਤ ਕੀਤਾ ਗਿਆ ਕਿਸਾਨ ਵਾਸਤੇ ਸਿੱਧਾ?
ਇਹਦਾ ਕਿਸਾਨਾਂ ਨੂੰ ਜੀ ਪੂਰੇ ਵਾਜਬ ਰੇਟ ਤੇ ਦਿੱਤਾ ਜਾਂਦਾ ਹੈ।
ਢਾਈ ਤੋਂ ਤਿੰਨ ਕੁਇੰਟਲ ਪਹੁੰਚ ਜੀ, ਇਹਦਾ ਬਹੁਤ ਚੰਗਾ ਰਿਜ਼ਲਟ ਹੈ। ਬਿਲਕੁਲ ਥੋਕ ਰੇਟਾਂ ਤੇ ਦਿੱਤਾ ਜਾਊਗਾ ਜੀ ਕਿਸਾਨਾਂ ਨੂੰ।
ਅੱਛਾ, ਇਹ ਬਾਈ ਜੀ ਤੁਹਾਡਾ ਇੱਕ ਥੋੜਾ ਜਿਹਾ ਐਡਰੈਸ ਕਲੀਅਰ ਕਰਾ ਦਿਓ। ਪਿੰਡ ਮਹਿਣਾ ਜੀ, ਮਲੋਟ ਡੱਬਵਾਲੀ ਰੋਡ ਦੇ ਉੱਤੇ ਆ ਤੁਹਾਡਾ ਜਿਹੜਾ ਇਹ ਮੇਨ ਰੋਡ ਦੇ ਉੱਤੇ ਹੀ ਬਣਿਆ ਹੋਇਆ ਹੈ?
ਹਾਂਜੀ, ਮੇਨ ਰੋਡ ਦੇ ਉੱਤੇ ਸਾਡਾ ਸਟੋਰ ਬਣਿਆ ਹੋਇਆ ਹੈ ਜੀ। ਪੰਜਾਬ ਗ੍ਰਾਮੀਣ ਬੈਂਕ ਹੈ ਜੀ ਸਾਡਾ, ਉਹਦੇ ਨਾਲ ਸਾਡਾ ਸਟੋਰ ਬਣਿਆ ਹੋਇਆ ਹੈ ਮਹਿਣੇ ਪਿੰਡ ਜੀ। ਲੰਬੀ ਤੋਂ ਚਾਰ ਕਿਲੋਮੀਟਰ ਹੈ, ਡੱਬਵਾਲੀ ਤੋਂ ਅੱਠ ਕਿਲੋਮੀਟਰ ਹੈ ਜੀ।
ਤੁਹਾਡਾ ਮੋਬਾਈਲ ਨੰਬਰ ਬੋਲ ਦਿਓ। ਬਾਕੀ ਆਪਾਂ ਚੱਲਦੀ ਸਕਰੀਨ ਤੇ ਜਿਹੜਾ ਮੋਬਾਈਲ ਨੰਬਰ ਦੋਸਤੋ ਤੁਸੀਂ ਦੇਖ ਹੀ ਸਕਦੇ ਹੋ, ਬਾਈ ਹੋਰੀ ਆਪ ਵੀ ਬੋਲ ਕੇ ਦੱਸਣਗੇ। ਜਿਹੜੇ ਆਪਣੇ ਇਲਾਕੇ ਦੇ ਹੈ, ਮਲੋਟ ਡੱਬਵਾਲੀ ਸਾਈਡ ਦੇ ਹੈ ਜਾਂ ਕਿਸਾਨ ਗਿੱਦੜਬਾਹਾ ਸਾਈਡ ਦੇ ਹੈ, ਨੇੜੇ ਤੇੜੇ ਦੇ, ਉਹ ਬਾਈ ਜਸਕਰਨ ਹੋਰਿਆਂ ਤੋਂ ਬਹੁਤ ਹੀ ਵਧੀਆ ਕੁਆਲਿਟੀ ਦਾ G S P company ਦਾ ਜਿਪਸਮ ਹੈ ਜਿਹੜਾ ਜਾ ਕੇ ਲੈ ਸਕਦੇ ਹੈ। ਬਾਕੀ ਕਈ ਵਾਰੀ ਕਿਸੇ ਕਿਸਾਨ ਦੀ ਜੇ ਜ਼ਿਆਦਾ ਰਿਕੁਆਇਰਮੈਂਟ ਆ, ਉਹ ਆਪਾਂ ਭੇਜ ਵੀ ਦਿੰਨੇ ਆ ਜੀ।
ਹਾਂਜੀ, ਭੇਜ ਦਿੰਦੇ ਹਾਂ ਜੀ ਅਸੀਂ।
ਤੁਹਾਡਾ ਨੰਬਰ ਇੱਕ ਵਾਰ ਬੋਲ।
ਹਾਂਜੀ ਬਾਈ ਜੀ, ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਇੱਕੀ ਜ਼ੀਰੋ ਅਠਾਈ।
ਚੁਰਾਨਵੇਂ ਇੱਕ ਸੌ ਛਿਹੱਤਰ ਇੱਕੀ ਜ਼ੀਰੋ ਅਠਾਈ ਬਾਈ ਜਸਕਰਨ ਹੋਰਿਆਂ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਕੰਪਨੀ ਨਾਲ ਡਾਇਰੈਕਟ ਗੱਲ ਕਰਨੀ ਚਾਹੁੰਦੇ ਹੋ, ਇਹਦੇ ਬਾਰੇ ਹੋਰ ਜਾਣਕਾਰੀਆਂ ਡੀਪਲੀ ਲੈਣੀਆਂ ਚਾਹੁੰਦੇ ਹੋ, ਕੰਪਨੀ ਬਾਰੇ ਜਾਣਕਾਰੀ ਜਾਂ ਪ੍ਰੋਡਕਟ ਬਾਰੇ, ਤਾਂ ਤੁਸੀਂ ਬਾਈ ਗੁਰਪ੍ਰੀਤ ਹੋਰਿਆਂ ਨਾਲ ਤਾਲਮੇਲ ਕਰ ਸਕਦੇ ਹੋ। ਧੰਨਵਾਦ ਬਾਈ ਜੀ, ਤੁਸੀਂ ਸਾਡੇ ਚੈਨਲ ਨੂੰ ਟਾਈਮ ਦਿੱਤਾ। ਸਰੋਤਿਆਂ ਨੂੰ ਬੇਨਤੀ ਹੈ, ਬਹੁਤ ਵਧੀਆ ਪ੍ਰੋਡਕਟ ਹੈ। ਹੋਰ ਕਿਸਾਨਾਂ ਦੀਆਂ ਤੇ ਜੋ ਕਿਸਾਨਾਂ ਨੂੰ ਪ੍ਰਮੋਟ ਕਰਨ ਵਾਲੀਆਂ ਜਾਂ ਵਧੀਆ ਕੰਪਨੀਆਂ, ਉਹਨਾਂ ਨਾਲ ਤੁਹਾਡੀ ਹੋਰ ਅੱਗੇ ਮੁਲਾਕਾਤ ਕਰਾਉਂਦੇ ਰਹਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਵੀ ਆਪਦੀ ਜ਼ਮੀਨ ਦੇ ਵਿੱਚ ਸੁਧਾਰ ਕਰ ਸਕਣ। ਧੰਨਵਾਦ ਜੀ।